ਦੋਸਤੋ, ਪੁਨਰਜਨਮ ਦੀਆਂ ਅਕਸਰ ਹੀ ਅਸੀਂ ਗੱਲਾਂ ਸੁਣੀਆਂ ਨੇ ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਇੱਕ ਸੱਚੀ ਘਟਨਾ ਬਾਰੇ, ਜਿਸ ਨੂੰ ਅਮਰੀਕਾ ਦੀ ਯੂਨੀਵਰਸਿਟੀ ਵਰਜੀਨੀਆ ਦੇ ਵਿਗਿਆਨੀਆਂ ਨੇ ਵੀ ਸੱਚ ਆਖਿਆ ਹੈ ਤੇ ਦੁਨੀਆ ਦੀ ਪਹਿਲੀ ਘਟਨਾ ਹੈ ਜਿਸ ਨੂੰ ਵਿਗਿਆਨੀਆਂ ਨੇ ਵੀ ਸੱਚ ਮੰਨਿਆ ਹੈ। ਇਹ ਘਟਨਾ ਵਾਪਰਦੀ ਹੈ ਭਾਰਤ ਦੇ ਉੱਤਰ ਪ੍ਰਦੇਸ਼ ਦੇ ਵਿੱਚ। ਇੱਕ ਸੁਮਿਤਰਾ ਨਾਂ ਦੀ ਕੁੜੀ ਹੁੰਦੀ ਹੈ। ਛੋਟੀ ਉਮਰੇ ਹੀ ਉਸ ਦੀ ਮਾਤਾ ਦਾ ਦੇਹਾਂਤ ਹੋ ਜਾਂਦਾ ਹੈ ਤੇ ਪਿਤਾ ਰੋਜੀ ਰੋਟੀ ਦੇ ਲਈ ਸ਼ਹਿਰ ਚਲਾ ਜਾਂਦਾ ਹੈ ਤੇ ਇਸ ਦਾ ਪਾਲਣ ਪੋਸ਼ਣ ਇਸ ਦੇ ਤਾਏ ਦਾ ਪਰਿਵਾਰ ਕਰਦਾ ਹੈ। ਸਤਾਰਾਂ ਸਾਲਾਂ ਦੀ ਉਮਰ ਦੇ ਵਿੱਚ ਇਸ ਦਾ ਵਿਆਹ ਕਰ ਦਿੱਤਾ ਜਾਂਦਾ ਹੈ ਜਗਦੀਸ਼ ਸਿੰਘ ਦੇ ਨਾਲ, ਜੋ ਕਿ ਸ਼ਰੀਫਪੁਰਾ ਪਿੰਡ ਦਾ ਹੁੰਦਾ ਹੈ, ਜੋ ਕਿ ਉੱਤਰ ਪ੍ਰਦੇਸ਼ ਦੇ ਵਿੱਚ ਹੀ ਹੈ। ਇਹ ਲੜਕੀ ਨੂੰ ਇਕੱਲਾਪਨ ਬਹੁਤ ਮਹਿਸੂਸ ਹੁੰਦਾ ਆ। ਇਸ ਦਾ ਪਤੀ ਵੀ ਜਿਹੜਾ ਹੈ ਰੋਜੀ ਰੋਟੀ ਲਈ ਸ਼ਹਿਰ ਚਲਾ ਜਾਂਦਾ ਆ ਤੇ ਉਸ ਤੋਂ ਬਾਅਦ ਉਹ ਕਦੇ ਕਦਾਈ ਆਉਂਦਾ ਤੇ ਇਸ ਨੂੰ ਇਕੱਲਾਪਨ ਹਮੇਸ਼ਾ ਰਹਿੰਦਾ। ਫਿਰ ਇਸ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਆ, ਜਿਸ ਨੂੰ ਇਹ ਕਦੇ ਵੀ ਇਕੱਲਾ ਨਹੀਂ ਛੱਡਦੀ, ਹਰ ਪਲ ਆਪਣੇ ਨਾਲ ਰੱਖਦੀ ਹੈ। ਉਸ ਜ਼ਮਾਨੇ ਦੇ ਵਿੱਚ ਘਰਾਂ ਵਿੱਚ ਮੋਟਰਾਂ ਨਹੀਂ ਸੀ ਹੁੰਦੀਆਂ ਤੇ ਪਾਣੀ ਜਿਹੜਾ ਹੈ ਖੂਹਾਂ ਤੋਂ ਭਰ ਕੇ ਲਿਆਂਦਾ ਜਾਂਦਾ ਸੀ ਤੇ ਇਹ ਵੀ ਪਿੰਡ ਦੀਆਂ ਔਰਤਾਂ ਦੇ ਨਾਲ ਹਰ ਰੋਜ਼ ਜਿਹੜਾ ਹੈ ਖੂਹ ਤੋਂ ਪਾਣੀ ਭਰ ਕੇ ਲਿਆਉਂਦੀ। ਇੱਕ ਦਿਨ ਕੀ ਹੁੰਦਾ ਆ, ਇਹ ਖੂਹ ਤੇ ਜਾਂਦੀ ਹੈ ਤੇ ਉੱਥੋਂ ਜਿਹੜਾ ਹੈ ਪਾਣੀ ਭਰਦੀ ਹੈ। ਇਸ ਦਾ ਪੰਜ ਮਹੀਨਿਆਂ ਦਾ ਪੁੱਤਰ ਵੀ ਇਸ ਦੇ ਨਾਲ ਹੁੰਦਾ ਹੈ। ਜਦੋਂ ਇਹ ਰਸਤੇ ਦੇ ਵਿੱਚ ਵਾਪਸ ਆਉਂਦੀ ਹੈ ਤਾਂ ਅਚਾਨਕ ਹੀ ਇਹਦੇ ਹੱਥੋਂ ਜਿਹੜਾ ਹੈ ਘੜਾ ਛੁੱਟਦਾ ਆ ਤੇ ਇਹਦਾ ਸਰੀਰ ਜਿਹੜਾ ਆ ਆਕੜ ਜਾਂਦਾ ਆ। ਇੱਕ ਹੱਥ ਜਿਹੜਾ ਆ ਇਹਦਾ ਉੱਪਰ ਹੁੰਦਾ ਆ, ਇੱਕ ਹੱਥ ਦੇ ਵਿੱਚ ਇਸਨੇ ਪੁੱਤਰ ਨੂੰ ਫੜਿਆ ਹੁੰਦਾ ਤੇ ਇਹਦੇ ਹੱਥ ਦੀਆਂ ਉਂਗਲਾਂ ਜਿਹੜੀਆਂ ਨੇ ਉਹ ਪਿੱਛੇ ਨੂੰ ਮੁੜ ਜਾਂਦੀਆਂ ਨੇ ਤੇ ਦੰਦਾਂ ਦੇ ਵਿੱਚੋਂ ਜਿਹੜੀ ਹੈ ਇੱਕ ਅਲੱਗ ਕਿਸਮ ਦੀ ਆਵਾਜ਼ ਆਉਂਦੀ ਹੈ ਤੇ ਇਹ ਚਾਰੇ ਪਾਸੇ ਨੂੰ ਅੱਖਾਂ ਘੁਮਾਉਂਦੀ ਹੈ। ਨਾਲ ਦੀਆਂ ਔਰਤਾਂ ਵੇਖ ਕੇ ਡਰ ਜਾਂਦੀਆਂ ਨੇ। ਪਹਿਲਾਂ ਇਸ ਨੂੰ ਹਿਲਾਉਣ ਦੀ ਕੋਸ਼ਿਸ਼ ਕਰਦੀਆਂ ਨੇ, ਜਦੋਂ ਕੋਈ ਵੀ ਸੁਧਾਰ ਨਹੀਂ ਹੁੰਦਾ ਇਹਦੀ ਸਥਿਤੀ ਦੇ ਵਿੱਚ, ਉਸ ਤੋਂ ਬਾਅਦ ਉਹ ਪਿੱਛੇ ਹਟ ਜਾਂਦੀਆਂ ਨੇ। ਪਿੰਡ ਦੇ ਵਿੱਚ ਰੌਲਾ ਪੈਂਦਾ ਆ, ਲੋਕ ਇਕੱਠੇ ਹੋ ਜਾਂਦੇ ਆ। ਇਸ ਦਾ ਪੰਜ ਮਹੀਨਿਆਂ ਦਾ ਪੁੱਤਰ ਉੱਚੀ ਉੱਚੀ ਰੋਣ ਲੱਗ ਜਾਂਦਾ ਆ ਤੇ ਕੁਝ ਕੁ ਮਿੰਟਾਂ ਦੇ ਬਾਅਦ ਇਹ ਠੀਕ ਹੋ ਜਾਂਦੀ ਹੈ। ਜਦੋਂ ਵੇਖਦੀ ਹੈ ਕਿ ਇੰਨੇ ਲੋਕ ਤੇ ਪੁੱਛਦੀ ਹੈ ਕਿ ਕੀ ਹੋਇਆ, ਤਾਂ ਕੋਈ ਵੀ ਇਹਨੂੰ ਕੁਝ ਨਹੀਂ ਦੱਸਦਾ। ਉਸ ਤੋਂ ਬਾਅਦ ਇਹ ਘਰ ਆ ਜਾਂਦੀ ਹੈ। ਤਿੰਨ ਦਿਨ ਨਿਕਲਦੇ ਆ, ਉਸ ਤੋਂ ਬਾਅਦ ਫਿਰ ਕੀ ਹੁੰਦਾ ਆ, ਇਹ ਚੁੱਲ੍ਹੇ ਦੇ ਉੱਤੇ ਖਾਣਾ ਬਣਾਉਂਦੀ ਆ। ਫਿਰ ਉਸੇ ਤਰ੍ਹਾਂ ਦੀ ਘਟਨਾ ਇਹਦੇ ਨਾਲ ਵਾਪਰਦੀ ਹੈ। ਅਚਾਨਕ ਜਿਹੜੇ ਇਹਦੇ ਹੱਥ ਉੱਪਰ ਨੂੰ ਹੋ ਜਾਂਦੇ ਆ, ਉਂਗਲਾਂ ਪਿੱਛੇ ਨੂੰ ਮੁੜ ਜਾਂਦੀਆਂ ਨੇ ਤੇ ਦੰਦਾਂ ਦੇ ਵਿੱਚੋਂ ਜਿਹੜੀ ਹੈ ਆਵਾਜ਼ ਆਉਂਦੀ ਹੈ ਤੇ ਚਾਰੇ ਪਾਸੇ ਅੱਖਾਂ ਨੂੰ ਘੁਮਾਉਂਦੀ ਹੈ। ਸੱਸ ਦੇਖਦੀ ਹੈ ਕਿ ਆਵਾਜ਼ਾਂ ਕਿੱਥੋਂ ਆਉਂਦੀਆਂ ਨੇ। ਜਦੋਂ ਰਸੋਈ ਦੇ ਵਿੱਚ ਜਾ ਕੇ ਦੇਖਦੀ ਹੈ ਤਾਂ ਸੁਮਿਤਰਾ ਜਿਹੜੀ ਹੈ ਉਸੇ ਹਾਲਤ ਦੇ ਵਿੱਚ ਹੁੰਦੀ ਹੈ ਜਿਹੜੀ ਤਿੰਨ ਦਿਨ ਪਹਿਲਾਂ ਸੀ। ਜਦੋਂ ਇਹ ਆਪਣੇ ਆਪ ਦੇ ਵਿੱਚ ਠੀਕ ਹੁੰਦੀ ਹੈ ਤਾਂ ਸੱਸ ਪੁੱਛਦੀ ਹੈ ਕਿ ਤੈਨੂੰ ਪਤਾ ਤੈਨੂੰ ਕੀ ਹੋਇਆ? ਕਹਿੰਦੀ ਮੈਂ ਤਾਂ ਸਬਜ਼ੀ ਬਣਾ ਰਹੀ ਹਾਂ, ਮੈਨੂੰ ਤਾਂ ਕੁਝ ਵੀ ਨਹੀਂ ਹੋਇਆ। ਸੱਸ ਹੈਰਾਨ ਹੁੰਦੀ ਹੈ। ਫਿਰ ਇਸ ਦੇ ਪਤੀ ਨੂੰ ਜਿਹੜਾ ਸ਼ਹਿਰ ਤੋਂ ਪਿੰਡ ਬੁਲਾ ਲਿਆ ਜਾਂਦਾ ਹੈ ਕਿ ਤੇਰੀ ਪਤਨੀ ਠੀਕ ਨਹੀਂ। ਉਸ ਸਮੇਂ ਜਿਹੜਾ ਹੈ ਡਾਕਟਰ ਨਹੀਂ ਸੀ ਹੁੰਦੇ, ਵੈਦ ਹੁੰਦੇ ਸੀ। ਤਾਂ ਇਹ ਜਿਹੜਾ ਹੈ ਇਸ ਨੂੰ ਵੈਦ ਕੋਲ ਦਿਖਾਇਆ ਜਾਂਦਾ ਆ। ਵੈਦ ਕਹਿੰਦੇ ਕਿ ਇਹਨੂੰ ਕੋਈ ਵੀ ਬਿਮਾਰੀ ਨਹੀਂ ਹੈ, ਆਪਣੇ ਆਪ ਠੀਕ ਹੋ ਜਾਏਗੀ, ਕਿਉਂਕਿ ਘਰਦਿਆਂ ਨੂੰ ਲੱਗਦਾ ਹੈ ਕਿ ਸ਼ਾਇਦ ਇਹਨੂੰ ਕੋਈ ਦੌਰੇ ਪੈਂਦੇ ਆ। ਜਦੋਂ ਸੁਮਿਤਰਾ ਇਸ ਹਾਲਤ ਦੇ ਵਿੱਚ ਹੁੰਦੀ ਹੈ ਨਾ, ਤਾਂ ਉਹਨੂੰ ਜਿਹੜਾ ਹੈ ਕੁਝ ਵੀ ਯਾਦ ਨਹੀਂ ਰਹਿੰਦਾ। ਉਸ ਤੋਂ ਬਾਅਦ ਕੀ ਹੁੰਦਾ ਆ ਕਿ ਥੋੜੇ ਦਿਨਾਂ ਬਾਅਦ ਸੁਮਿਤਰਾ ਫਿਰ ਉਸੇ ਹਾਲਤ ਦੇ ਵਿੱਚ ਆਉਂਦੀ ਹੈ। ਉਹਦਾ ਸਰੀਰ ਜਿਹੜਾ ਆ ਆਕੜ ਜਾਂਦਾ ਆ, ਉਸਦੇ ਜਿਹੜੇ ਹੱਥ ਉੱਪਰ ਨੂੰ ਹੋ ਜਾਂਦੇ ਆ ਤੇ ਉਹਦੀਆਂ ਉਂਗਲਾਂ ਪਿੱਛੇ ਨੂੰ ਮੁੜ ਜਾਂਦੀਆਂ ਤੇ ਦੰਦਾਂ ਦੇ ਵਿੱਚੋਂ ਆਵਾਜ਼ ਆਉਂਦੀ ਹੈ ਤੇ ਉਹ ਅੱਖਾਂ ਦੀ ਮੂਵਮੈਂਟ ਕਰਦੀ ਰਹਿੰਦੀ ਹੈ।
ਫਿਰ ਉਹ ਇੱਕ ਲਫ਼ਜ਼ ਬੋਲਦੀ ਹੈ ਕਿ ਅੱਜ ਤੋਂ ਤਿੰਨ ਦਿਨ ਬਾਅਦ ਮੇਰੀ ਮੌਤ ਹੋਵੇਗੀ। ਦਿਨ ਸੀ ਸੋਲਾਂ ਜੁਲਾਈ ਉੱਨੀ ਸੌ ਪਚਾਸੀ, ਯਾਨੀ ਕਿ ਉੱਨੀ ਜੁਲਾਈ ਸੋਲਾਂ ਉੱਨੀ ਸੌ ਪਚਾਸੀ ਨੂੰ ਜਿਹੜਾ ਹੈ ਮੇਰੀ ਮੌਤ ਹੋ ਜਾਏਗੀ। ਘਰ ਦੇ ਬਹੁਤ ਪਰੇਸ਼ਾਨ ਹੁੰਦੇ ਆ ਤੇ ਸੁਮਿਤਰਾ ਵੀ ਸੋਚਦੀ ਹੈ ਕਿ ਮੇਰੇ ਨਾਲ ਕੀ ਹੋਏਗਾ, ਕਿਉਂਕਿ ਉਸਦਾ ਪਤੀ ਉਸ ਨੂੰ ਦੱਸ ਦਿੰਦਾ ਹੈ ਕਿ ਪਹਿਲਾਂ ਤੂੰ ਕਦੇ ਵੀ ਇਸ ਸਥਿਤੀ ਦੇ ਵਿੱਚ ਕੁਝ ਨਹੀਂ ਬੋਲਿਆ, ਪਰ ਅੱਜ ਤੂੰ ਇਸ ਸਥਿਤੀ ਦੇ ਵਿੱਚ ਕਿਹਾ ਹੈ ਕਿ ਤਿੰਨ ਦਿਨਾਂ ਬਾਅਦ, ਯਾਨੀ ਕਿ ਸੋਲਾਂ ਤਰੀਕ ਤੋਂ ਤਿੰਨ ਦਿਨਾਂ ਬਾਅਦ ਉੱਨੀ ਜੁਲਾਈ ਉੱਨੀ ਸੌ ਪਚਾਸੀ ਨੂੰ ਤੇਰੀ ਮੌਤ ਹੋ ਜਾਏਗੀ। ਉਹ ਕਹਿੰਦੀ ਹੈ ਕਿ ਨਾ ਤਾਂ ਮੈਂ ਪਹਾੜੀ ਤੇ ਜਾਵਾਂਗੀ ਕਿ ਤਾਂ ਜੋ ਮੇਰੀ ਫਿਸਲ ਕੇ ਮੌਤ ਨਾ ਹੋ ਸਕੇ, ਨਾ ਮੈਂ ਚੁੱਲ੍ਹੇ ਕੋਲ ਜਾਵਾਂਗੀ ਤਾਂ ਜੋ ਮੇਰੀ ਅੱਗ ਦੇ ਨਾਲ ਵੀ ਮੌਤ ਨਾ ਹੋ ਸਕੇ। ਤੇ ਉਹ ਕਹਿੰਦੀ ਹੈ ਕਿ ਮੈਂ ਸਾਰਾ ਦਿਨ ਘਰ ਦੇ ਵਿੱਚ ਹੀ ਰਹਾਂਗੀ। ਉੱਨੀ ਜੁਲਾਈ ਦਾ ਦਿਨ ਆਉਂਦਾ ਆ, ਉਹ ਆਪਣੇ ਆਪਣੇ ਕਮਰੇ ਦੇ ਵਿੱਚ ਬੰਦ ਕਰ ਲੈਂਦੀ ਹੈ। ਉਸ ਤੋਂ ਬਾਅਦ ਸਾਰਾ ਦਿਨ ਬੀਤ ਜਾਂਦਾ ਆ, ਕੁਝ ਕੁ ਘੰਟੇ ਰਹਿ ਜਾਂਦੇ ਆ। ਉਹ ਸੋਚਦੀ ਹੈ ਕਿ ਹੁਣ ਕਿਹੜਾ ਮੈਨੂੰ ਕੁਝ ਹੋਣਾ ਆ, ਕਿ ਮੈਂ ਤਾਜ਼ੀ ਹਵਾ ਲੈ ਲਵਾਂ। ਉਹ ਬਾਹਰ ਜਾਂਦੀ ਹੈ, ਦਰਵਾਜ਼ੇ ਦੇ ਵਿੱਚ ਖੜੀ ਹੁੰਦੀ ਹੈ ਤਾਂ ਅਚਾਨਕ ਹੀ ਉਸਦੇ ਉੱਥੇ ਇੱਕ ਸਹੇਲੀ ਆ ਜਾਂਦੀ ਹੈ। ਇਹ ਉਹਨੂੰ ਆਵਾਜ਼ ਮਾਰਦੀ ਹੈ, ਗੱਲਾਂ ਬਾਤਾਂ ਕਰਦੀਆਂ ਨੇ। ਉਸਦੀ ਸਹੇਲੀ ਕਹਿੰਦੀ ਹੈ ਕਿ ਤੂੰ ਹੱਟੀ ਕੱਟੀ ਹੈ, ਤੈਨੂੰ ਕੁਝ ਵੀ ਨਹੀਂ ਹੋਇਆ, ਤੇਰੇ ਨਾਲ ਅਜਿਹਾ ਕਿਉਂ ਹੁੰਦਾ ਆ? ਗੱਲਾਂ ਬਾਤਾਂ ਕਰਦਿਆਂ ਕਰਦਿਆਂ ਹੀ ਸੁਮਿਤਰਾ ਇੱਕਦਮ ਆਕੜ ਜਾਂਦੀ ਹੈ, ਪਰ ਇਸ ਵਾਰ ਸਥਿਤੀ ਜਿਹੜੀ ਆ ਵੱਖਰੀ ਸੀ। ਨਾ ਤਾਂ ਉਹ ਅੱਖਾਂ ਘੁਮਾ ਰਹੀ ਸੀ ਤੇ ਨਾ ਹੀ ਉਸਦੇ ਦੰਦਾਂ ਦੇ ਵਿੱਚੋਂ ਕੋਈ ਆਵਾਜ਼ ਆ ਰਹੀ ਸੀ। ਉਸਦੀਆਂ ਦੋਵੇਂ ਬਾਹਾਂ ਜਿਹੜੀਆਂ ਨੇ ਉੱਪਰ ਨੂੰ ਹੁੰਦੀਆਂ ਨੇ ਤੇ ਉਂਗਲਾਂ ਉਹਦੀਆਂ ਮੁੜ ਜਾਂਦੀਆਂ ਨੇ। ਉਹ ਪਹਿਲਾਂ ਉਸ ਨੂੰ ਹਿਲਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਹਿਲਦੀ ਨਹੀਂ। ਫਿਰ ਉਹ ਰੌਲਾ ਪਾਉਂਦੀ ਹੈ। ਘਰ ਦੇ ਬਾਹਰ ਆ ਜਾਂਦੇ ਆ, ਪੂਰਾ ਪਿੰਡ ਇਕੱਠਾ ਹੋ ਜਾਂਦਾ ਹੈ ਤੇ ਵੈਦ ਨੂੰ ਬੁਲਾਇਆ ਜਾਂਦਾ ਆ। ਵੈਦ ਦੇਖਦਾ ਆ ਤਾਂ ਉਹ ਕਹਿੰਦਾ ਹੈ ਕਿ ਸੁਮਿਤਰਾ ਦੀ ਮੌਤ ਹੋ ਚੁੱਕੀ ਆ। ਸਾਰਾ ਪਰਿਵਾਰ ਰੋਣ ਲੱਗ ਜਾਂਦਾ ਆ। ਪਿੰਡ ਦੇ ਲੋਕ ਆਪਣੇ ਬੱਚਿਆਂ ਨੂੰ ਜਿਹੜਾ ਘਰਾਂ ਦੇ ਵਿੱਚ ਰੱਖਣਾ ਸ਼ੁਰੂ ਕਰ ਦਿੰਦੇ ਆ ਕਿ ਸ਼ਾਇਦ ਕੁਝ ਅਜਿਹਾ ਨਾ ਹੋ ਜਾਏ ਕਿ ਉਹਨਾਂ ਦੇ ਬੱਚਿਆਂ ਨੂੰ ਬਿਮਾਰੀ ਲੱਗ ਜੇ ਜਾਂ ਉਹਨਾਂ ਦੇ ਬੱਚਿਆਂ ਨੂੰ ਕੁਝ ਹੋ ਨਾ ਜਾਵੇ। ਫਿਰ ਕੀ ਹੁੰਦਾ ਆ, ਸੁਮਿਤਰਾ ਦੀ ਲਾਸ਼ ਪਈ ਹੁੰਦੀ ਹੈ ਤਾਂ ਪਰਿਵਾਰ ਜਿਹੜਾ ਹੈ ਇਹ ਸੋਚਦਾ ਹੈ ਕਿ ਇਸ ਦਾ ਜਲਦੀ ਸੰਸਕਾਰ ਕਰ ਦਿੱਤਾ ਜਾਵੇ, ਕਿਉਂਕਿ ਇਸ ਦੇ ਨਾਲ ਅਜੀਬੋ-ਗਰੀਬ ਹਰਕਤਾਂ ਹੁੰਦੀਆਂ ਰਹੀਆਂ ਨੇ, ਹੁਣ ਵੀ ਨਾ ਹੋ ਜਾਣ। ਇੱਕ ਪਾਸੇ ਜਿਹੜਾ ਹੈ ਉਸ ਦੀ ਅਰਥੀ ਲਈ ਸਮਾਨ ਨੂੰ ਇਕੱਠਾ ਕੀਤਾ ਜਾਂਦਾ ਹੈ ਤੇ ਦੂਜੇ ਪਾਸੇ ਜਿਹੜਾ ਹੈ ਉਸ ਦਾ ਹਾਰ ਸ਼ਿੰਗਾਰ ਕਰਨਾ ਔਰਤਾਂ ਸ਼ੁਰੂ ਕਰ ਦਿੰਦੀਆਂ ਨੇ, ਕਿਉਂਕਿ ਉਹ ਇੱਕ ਸੁਹਾਗਣ ਸੀ ਤੇ ਸੁਹਾਗਣ ਨੂੰ ਉਹ ਕਹਿੰਦੇ ਆ ਕਿ ਇਸ ਨੂੰ ਸ਼ਿੰਗਾਰ ਕਰਕੇ ਹੀ ਇਸ ਦਾ ਸੰਸਕਾਰ ਕੀਤਾ ਜਾਏਗਾ। ਔਰਤਾਂ ਕਮਰੇ ਦੇ ਵਿੱਚ ਉਸ ਦਾ ਹਾਰ ਸ਼ਿੰਗਾਰ ਕਰਦੀਆਂ ਨੇ। ਪਹਿਲਾਂ ਕਮਰੇ ਦੇ ਵਿੱਚੋਂ ਇੱਕ ਔਰਤ ਬਾਹਰ ਆਉਂਦੀ ਹੈ, ਫਿਰ ਦੂਜੀ ਆਉਂਦੀ ਹੈ ਤੇ ਫਿਰ ਤੀਜੀ ਆਉਂਦੀ ਹੈ। ਘਰ ਛੋਟਾ ਸੀਗਾ ਤੇ ਸਾਰੇ ਜਾਣੇ ਡਰ ਜਾਂਦੇ ਕਿ ਕੀ ਹੋਇਆ, ਔਰਤਾਂ ਚੀਕ ਚਿਹਾੜਾ ਪਾ ਕੇ ਕਮਰੇ ਚੋਂ ਬਾਹਰ ਕਿਉਂ ਆ ਰਹੀਆਂ ਨੇ। ਪਹਿਲੀ ਔਰਤ ਕਹਿੰਦੀ ਹੈ ਕਿ ਮੈਂ ਦੇਖਿਆ ਹੈ ਕਿ ਸੁਮਿਤਰਾ ਨੇ ਅੱਖਾਂ ਖੋਲੀਆਂ ਨੇ। ਦੂਜੀ ਔਰਤ ਕਹਿੰਦੀ ਹੈ ਵਾਕਈ ਹੀ ਮੈਂ ਵੀ ਦੇਖਿਆ ਹੈ। ਉਹ ਕਹਿੰਦੇ ਕਿ ਬੰਦੇ ਜਿਹੜੇ ਹੁੰਦੇ ਆ ਕਿ ਤੁਹਾਨੂੰ ਵਹਿਮ ਹੋਇਆ ਹੈ, ਅਜਿਹਾ ਨਹੀਂ ਹੋ ਸਕਦਾ। ਤੇ ਤੀਜੀ ਔਰਤ ਕਹਿੰਦੀ ਹੈ ਕਿ ਮੈਂ ਉਸਦਾ ਹਾਰ ਸ਼ਿੰਗਾਰ ਕਰ ਰਹੀ ਸੀ, ਮੈਂ ਉਸਦੇ ਦਿਲ ਦੀ ਧੜਕਣ ਸੁਣੀ ਹੈ। ਉਸਦੇ ਪਤੀ ਦੀਆਂ ਅੱਖਾਂ ਦੇ ਵਿੱਚ ਜਿਹੜਾ ਖੁਸ਼ੀ ਦੇ ਹੰਝੂ ਆ ਜਾਂਦੇ ਆ ਕਿ ਮੇਰੀ ਪਤਨੀ ਜਿੰਦਾ ਹੋ ਗਈ ਹੈ।
ਉਸ ਤੋਂ ਬਾਅਦ ਵੈਦ ਨੂੰ ਬੁਲਾਇਆ ਜਾਂਦਾ ਆ। ਵੈਦ ਜਦੋਂ ਉਸ ਨੂੰ ਚੈੱਕ ਕਰਦਾ ਆ, ਵੈਦ ਕਹਿੰਦਾ ਵਾਕਈ ਸੁਮਿਤਰਾ ਜਿੰਦੀ ਹੋ ਚੁੱਕੀ ਹੈ। ਸਾਰੇ ਹੈਰਾਨ ਹੁੰਦੇ ਆ ਕਿ ਇਹ ਕਰਿਸ਼ਮਾ ਜਿਹੜਾ ਆ ਕਿਵੇਂ ਵਾਪਰਿਆ। ਉਸ ਦਾ ਪਤੀ ਜਦੋਂ ਉਸ ਨੂੰ ਭੱਜ ਕੇ ਜਾ ਕੇ ਮਲਦਾ ਹੈ ਤਾਂ ਉਸ ਨੂੰ ਪਿੱਛੇ ਧੱਕ ਦਿੰਦੀ ਹੈ ਤੇ ਕਹਿੰਦੀ ਹੈ ਕਿ ਤੂੰ ਕੌਣ ਹੈ? ਉਹ ਕਹਿੰਦਾ ਹੈ ਕਿ ਮੈਂ ਜਗਦੀਸ਼ ਸਿੰਘ, ਤੇਰਾ ਪਤੀ। ਉਹ ਕਹਿੰਦੀ ਤੂੰ ਮੇਰਾ ਪਤੀ ਨਹੀਂ। ਉਹ ਕਹਿੰਦਾ ਆਹ ਦੇਖ ਤੇਰਾ ਬੇਟਾ ਜਿਸ ਨੂੰ ਤੂੰ ਬੇਹੱਦ ਪਿਆਰ ਕਰਦੀ ਹੈ। ਉਹ ਕਹਿੰਦੀ ਇਹ ਮੇਰਾ ਬੇਟਾ ਵੀ ਨਹੀਂ। ਉਹ ਕਹਿੰਦਾ ਤੇਰੇ ਸੱਸ ਸਹੁਰਾ ਆ। ਉਹ ਕਹਿੰਦੀ ਇਹ ਮੇਰੇ ਸੱਸ ਸਹੁਰਾ ਵੀ ਨਹੀਂ। ਸਾਰੇ ਹੈਰਾਨ ਹੁੰਦੇ ਆ ਕਿ ਸੁਮਿਤਰਾ ਅਜਿਹਾ ਕਿਉਂ ਕਰ ਰਹੀ ਹੈ, ਜੋ ਆਪਣੇ ਪਰਿਵਾਰ ਦੀ ਜਿਹੜੀ ਹੈ ਇੰਨੀ ਪਰਵਾਹ ਕਰਦੀ ਸੀ ਤੇ ਅੱਜ ਕੀ ਹੋ ਗਿਆ। ਫਿਰ ਉਹ ਸੋਚਦੇ ਆ ਕਿ ਸ਼ਾਇਦ ਇਹਨੂੰ ਕੋਈ ਦੌਰਾ ਪਿਆ ਸੀ, ਉਸ ਦੌਰੇ ਕਾਰਨ ਜਿਹੜਾ ਹੈ ਅਜਿਹਾ ਹੋਇਆ ਹੈ ਕਿ ਇਹਨੂੰ ਕੁਝ ਯਾਦ ਨਹੀਂ ਆ ਰਿਹਾ। ਫਿਰ ਕੀ ਹੁੰਦਾ ਆ, ਕੁਝ ਦਿਨ ਬੀਤਦੇ ਆ ਤਾਂ ਉਸ ਦਾ ਪਤੀ ਜਿਹੜਾ ਹੈ ਬਹੁਤ ਪਰੇਸ਼ਾਨ ਹੁੰਦਾ ਕਿਉਂਕਿ ਸੁਮਿਤਰਾ ਨੂੰ ਕੁਝ ਵੀ ਯਾਦ ਨਹੀਂ ਆਉਂਦਾ। ਬਸ ਉਹ ਇੱਕ ਚਿੱਠੀ ਲਿਖ ਕੇ ਦਿੰਦੀ ਹੈ ਆਪਣੇ ਪਤੀ ਨੂੰ ਤੇ ਕਹਿੰਦੀ ਹੈ ਕਿ ਇਹਨੂੰ ਜਿਹੜਾ ਪੋਸਟ ਆਫਿਸ ਦੇ ਵਿੱਚ ਪਾਇਆ। ਸਾਰੇ ਹੈਰਾਨ ਹੁੰਦੇ ਆ ਕਿਉਂਕਿ ਸੁਮਿਤਰਾ ਨੂੰ ਜਿਹੜਾ ਹੈ ਹਿੰਦੀ ਨਹੀਂ ਸੀ ਆਉਂਦੀ, ਉਹ ਜਿਹੜਾ ਹੈ ਸਥਾਨਕ ਭਾਸ਼ਾ ਯੂਪੀ ਦੀ ਹੈ ਉਹੀ ਬੋਲਦੀ ਸੀਗੀ। ਕਿ ਇਹ ਤਾਂ ਬਹੁਤ ਫਰਾਟੇਦਾਰ ਜਿਹੜੀ ਹੈ ਹਿੰਦੀ ਬੋਲਦੀ ਹੈ ਤੇ ਉਹਨੂੰ ਤਾਂ ਲਿਖਣਾ ਵੀ ਨਹੀਂ ਸੀ ਆਉਂਦਾ, ਇਹ ਚਿੱਠੀ ਵੀ ਲਿਖ ਰਹੀ ਹੈ। ਸਾਰੇ ਇਸ ਗੱਲ ਨੂੰ ਸੋਚ ਕੇ ਹੈਰਾਨ ਹੁੰਦੇ ਆ, ਪਰ ਉਸ ਦਾ ਪਤੀ ਬਹੁਤ ਸ਼ਰੀਫ ਹੁੰਦਾ ਤੇ ਉਹ ਰੋਜ਼ ਜਿਹੜਾ ਚਿੱਠੀ ਪਾਉਂਦਾ ਆ। ਇਸ ਗੱਲ ਨੂੰ ਤਿੰਨ ਮਹੀਨੇ ਬੀਤ ਜਾਂਦੇ ਆ ਤੇ ਅਕਤੂਬਰ ਦੇ ਵਿੱਚ ਇੱਕ ਪਿੰਡ ਦੇ ਵਿੱਚ ਬੰਦਾ ਆਉਂਦਾ ਹੈ। ਉਹ ਕਿਸੇ ਨੂੰ ਪੁੱਛਦਾ ਹੈ ਕਿ ਕੋਈ ਤੁਹਾਡੇ ਪਿੰਡ ਦੇ ਵਿੱਚ ਅਜਿਹੀ ਔਰਤ ਹੈ ਜੋ ਮਤਲਬ ਕਿ ਉਹਦੇ ਨਾਲ ਇਸ ਤਰ੍ਹਾਂ ਕੁਝ ਵਾਪਰਿਆ ਹੋਵੇ ਤੇ ਉਹਦਾ ਦੁਬਾਰਾ ਜਨਮ ਹੋਇਆ ਹੋਵੇ। ਉਹ ਕਹਿੰਦਾ ਕਿ ਹਾਂ। ਉਹ ਘਰ ਦੇ ਵਿੱਚ ਲਿਜਾਇਆ ਜਾਂਦਾ ਆ। ਜਦੋਂ ਸੁਮਿਤਰਾ ਉਹਨੂੰ ਵੇਖਦੀ ਹੈ ਤਾਂ ਭੱਜ ਕੇ ਆ ਕੇ ਉਸਨੂੰ ਜੱਫੀ ਪਾ ਲੈਂਦੀ ਹੈ। ਉਹ ਬੰਦਾ ਉਸਨੂੰ ਪਿੱਛੇ ਧਕੇਲਦਾ ਹੈ ਕਿ ਤੂੰ ਕੌਣ ਹੈ, ਤੂੰ ਮੈਨੂੰ ਕਿਵੇਂ ਜਾਣਦੀ ਹੈ? ਤਾਂ ਉਹ ਕਹਿੰਦੀ ਪਾਪਾ ਮੈਂ ਤੁਹਾਡੀ ਬੇਟੀ ਸ਼ਿਵਾ। ਉਹ ਕਹਿੰਦਾ ਤੂੰ ਮੇਰੀ ਬੇਟੀ ਸ਼ਿਵਾ ਨਹੀਂ ਹੋ ਸਕਦੀ, ਉਹਦੀ ਤਾਂ ਮੌਤ ਹੋ ਚੁੱਕੀ ਹੈ। ਉਹ ਕਹਿੰਦੀ ਹੈ ਕਿ ਨਹੀਂ, ਮੈਂ ਤੁਹਾਡੀ ਬੇਟੀ ਸ਼ਿਵਾ ਹੀ ਹਾਂ। ਕਹਿੰਦੀ ਪਾਪਾ ਤੁਸੀਂ ਮੇਰੀ ਹੈਂਡ ਰਾਈਟਿੰਗ ਨਹੀਂ ਪਹਿਚਾਨੀ, ਤੁਸੀਂ ਤਾਂ ਚੰਗੀ ਤਰ੍ਹਾਂ ਜਾਣਦੇ ਹੋ, ਤੁਸੀਂ ਕਾਲਜ ਦੇ ਵਿੱਚ ਲੈਕਚਰਾਰ ਲੱਗੇ ਹੋਏ ਹੋ। ਉਸਦੇ ਪਿਤਾ ਰਾਮ ਸੀਆ ਤ੍ਰਿਪਾਠੀ ਜਿਹੜੇ ਆ ਬਹੁਤ ਹੈਰਾਨ ਹੁੰਦੇ ਆ। ਉਹ ਆਪਣੇ ਨਾਲ ਇੱਕ ਐਲਬਮ ਲੈ ਕੇ ਆਏ ਹੁੰਦੇ ਆ, ਉਸ ਦੇ ਵਿੱਚ ਤਕਰੀਬਨ ਤੇਈ ਜਿਹੜੀਆਂ ਨੇ ਤਸਵੀਰਾਂ ਹੁੰਦੀਆਂ ਨੇ। ਉਹ ਉਸ ਨੂੰ ਕਹਿੰਦੇ ਆ ਕਿ ਇਹਨਾਂ ਲੋਕਾਂ ਨੂੰ ਪਹਿਚਾਨ। ਉਹ ਤੇਰਾਂ ਲੋਕਾਂ ਦੀ ਗੱਲ ਕਰਦੇ ਆ। ਸ਼ਿਵਾ ਜਿਹੜੀ ਹੈ ਇੱਕ ਇੱਕ ਨੂੰ ਦੇਖਦੀ ਹੈ ਤਾਂ ਉਹ ਦੱਸ ਦਿੰਦੀ ਹੈ ਕਿ ਇਹ ਮੇਰੀ ਮੰਮੀ ਹੈ, ਇਹ ਮੇਰੇ ਜਿਹੜੇ ਹੈ ਭਰਾ ਨੇ ਤੇ ਇਹ ਜਿਹੜਾ ਹੈ ਮੇਰਾ ਪਤੀ ਹੈ, ਇਹ ਮੇਰਾ ਸੱਸ ਹੈ, ਇਹ ਸਹੁਰਾ ਆ। ਤੇ ਇੱਕ ਔਰਤ ਦੇ ਉੱਤੇ ਆ ਕੇ ਉਹ ਜਿਹੜਾ ਹੈ ਆਪਣੀ ਉਂਗਲੀ ਨੂੰ ਟਿਕਾ ਲੈਂਦੀ ਹੈ। ਰਾਮਸੀਆ ਤ੍ਰਿਪਾਠੀ ਉਹਨੂੰ ਕਹਿੰਦੇ ਆ ਕਿ ਤੂੰ ਸਾਰਿਆਂ ਨੂੰ ਪਹਿਚਾਨ ਲਿਆ ਤੇ ਤੂੰ ਇਹਦੇ ਉੱਤੇ ਆ ਕੇ ਕਿਉਂ ਰੁਕ ਗਈ, ਤੈਨੂੰ ਇਹਦੀ ਵੀ ਪਹਿਚਾਨ ਹੋਵੇਗੀ। ਉਹ ਕਹਿੰਦੀ ਮੈਂ ਇਹਨੂੰ ਕਿਵੇਂ ਭੁੱਲ ਸਕਦੀ ਹਾਂ, ਇਹ ਮੇਰੀ ਨਨਾਣ ਹੈ ਜਿਸ ਨੇ ਸਿਰ ਦੇ ਵਿੱਚ ਪੱਥਰ ਮਾਰ ਕੇ ਮੇਰਾ ਕਤਲ ਕੀਤਾ ਸੀ। ਸਾਰੇ ਹੈਰਾਨ ਹੋ ਜਾਂਦੇ ਆ ਕਿ ਇਹ ਕਿਵੇਂ ਹੋ ਸਕਦਾ ਆ। ਉਹ ਫਿਰ ਸਾਰੀ ਘਟਨਾ ਦੱਸਦੀ ਹੈ ਕਿ ਕਿਵੇਂ ਕਿਵੇਂ ਉਸ ਦੇ ਨਾਲ ਉਸ ਦਿਨ ਵਾਪਰਿਆ ਤੇ ਬਾਅਦ ਦੇ ਵਿੱਚ ਉਹਦੇ ਸਹੁਰਿਆਂ ਨੇ ਉਸ ਦੀ ਲਾਸ਼ ਨੂੰ ਜਿਹੜਾ ਹੈ ਰੇਲ ਦੀ ਪਟੜੀ ਦੇ ਉੱਤੇ ਸੁੱਟ ਦਿੱਤਾ ਤੇ ਕਿਹਾ ਕਿ ਇਸਨੇ ਆਤਮ ਹੱਤਿਆ ਕਰ ਲਈ ਹੈ, ਜਦਕਿ ਅਜਿਹਾ ਨਹੀਂ ਸੀ।
ਸਾਰੇ ਬਹੁਤ ਹੈਰਾਨ ਹੁੰਦੇ ਆ ਕਿ ਇਹ ਕਿਵੇਂ ਹੋ ਸਕਦਾ ਆ। ਉਸ ਤੋਂ ਬਾਅਦ ਸ਼ਿਵਾ ਆਪਣੇ ਪਿਤਾ ਦੇ ਨਾਲ ਜਿਹੜੀ ਹੈ ਆਪਣੇ ਪੇਕੇ ਘਰ ਆ ਜਾਂਦੀ ਹੈ। ਉਸਦੇ ਦੋ ਪੁੱਤਰ ਹੁੰਦੇ ਆ, ਰਿੰਕੂ ਤੇ ਟਿੰਕੂ। ਉਹਨਾਂ ਨੂੰ ਵੇਖ ਕੇ ਖੁਸ਼ ਹੁੰਦੀ ਹੈ। ਬਾਅਦ ਦੇ ਵਿੱਚ ਉਹ ਫੈਸਲਾ ਕਰਦੀ ਹੈ ਕਿ ਮੈਂ ਉੱਥੇ ਤਾਂ ਜਾਣਾ ਨਹੀਂਗਾ, ਕਿਉਂਕਿ ਉਹਨਾਂ ਨੇ ਤਾਂ ਮੇਰਾ ਜਿਹੜਾ ਹੈ ਕਤਲ ਕਰ ਦਿੱਤਾ ਸੀ। ਤਾਂ ਉਹ ਸੋਚਦੀ ਹੈ ਕਿ ਜਿਹੜਾ ਜਗਦੀਸ਼ ਸਿੰਘ ਹੈ, ਸ਼ਰੀਫਪੁਰੇ ਦੇ ਵਿੱਚ ਰਹਿੰਦਾ ਆ, ਉਹ ਬਹੁਤ ਚੰਗਾ ਇਨਸਾਨ ਆ, ਮੈਂ ਇਹਦੇ ਨਾਲ ਹੀ ਰਵਾਂਗੀ। ਬੇਸ਼ੱਕ ਉਹ ਗਰੀਬ ਹੈ, ਉਹਦੇ ਕੋਲ ਬਹੁਤਾ ਪੈਸਾ ਨਹੀਂ ਹੈ, ਪਰ ਮੈਂ ਆਪਣੀ ਜ਼ਿੰਦਗੀ ਜਿਹੜੀ ਹੈ ਇਹਦੇ ਨਾਲ ਹੀ ਕੱਟਾਂਗੀ। ਤੇ ਜਿਹੜੀ ਹੈ ਉਹ ਦੁਬਾਰਾ ਸ਼ਰੀਫਪੁਰਾ ਪਿੰਡ ਦੇ ਵਿੱਚ ਚਲੀ ਜਾਂਦੀ ਹੈ। ਉਸਦੇ ਆਪਣੇ ਦੋ ਪੁੱਤਰ ਤੇ ਇੱਕ ਜਗਦੀਸ਼ ਸਿੰਘ ਦਾ ਪੁੱਤਰ, ਉਹ ਵਧੀਆ ਜ਼ਿੰਦਗੀ ਜਿਹੜੀ ਹੈ ਘਰ ਦੇ ਵਿੱਚ ਗੁਜ਼ਾਰਦੇ ਆ। ਉਸ ਤੋਂ ਬਾਅਦ ਇੱਕ ਘਟਨਾ ਜਿਹੜੀ ਹੈ ਅਖਬਾਰਾਂ ਦੀਆਂ ਸੁਰਖੀਆਂ ਬਣਦੀ ਹੈ ਤੇ ਫਿਰ ਜਿਹੜੀ ਹੈ ਇਹ ਵਿਦੇਸ਼ਾਂ ਤੱਕ ਵੀ ਪਹੁੰਚ ਜਾਂਦੀ ਹੈ। ਤੇ ਫਿਰ ਜਿਹੜਾ ਹੈ ਅਮਰੀਕਾ ਤੋਂ ਵਿਗਿਆਨੀ ਆਉਂਦੇ ਆ, ਉਹ ਜਿਹੜਾ ਹੈ ਬਹੁਤ ਸਾਰੇ ਫੈਕਟਸ ਦੀ ਜਾਂਚ ਕਰਦੇ ਆ, ਬਹੁਤ ਸਾਰੀਆਂ ਇੰਟਰਵਿਊਜ਼ ਕਰਦੇ ਆ, ਬਹੁਤ ਸਾਰੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ, ਬਹੁਤ ਸਾਰੇ ਸਵਾਲ ਜਿਹੜੇ ਆ ਸਵਿਤਰਾ ਨੂੰ ਪੁੱਛੇ ਜਾਂਦੇ ਆ, ਤਾਂ ਉਹ ਦੱਸਦੀ ਹੈ ਕਿ ਵਾਕਈ ਹੀ ਉਹਨੇ ਇੱਕ ਇੱਕ ਗੱਲ ਦਾ ਸਹੀ ਜਵਾਬ ਦਿੱਤਾ। ਦੋਸਤੋ, ਵਿਗਿਆਨੀਆਂ ਨੇ ਆਪਣੀ ਰਿਪੋਰਟ ਦੇ ਵਿੱਚ ਲਿਖਿਆ ਹੈ ਕਿ ਸਵਿਤਰਾ ਦੀ ਮੌਤ ਉੱਨੀ ਜੁਲਾਈ ਉੱਨੀ ਸੌ ਪਚਾਸੀ ਨੂੰ ਹੋਈ ਹੈ ਤੇ ਦੂਜੇ ਪਾਸੇ ਸ਼ਿਵਾ ਦੀ ਮੌਤ ਅਠਾਰਾਂ ਉੱਨੀ ਮਈ ਦੀ ਰਾਤ ਨੂੰ ਉੱਨੀ ਸੌ ਪਚਾਸੀ ਦੇ ਵਿੱਚ ਹੀ ਹੋਈ ਸੀ ਤੇ ਦੋ ਮਹੀਨਿਆਂ ਬਾਅਦ ਉਸ ਦੀ ਆਤਮਾ ਸਵਿਤਰਾ ਦੇ ਵਿੱਚ ਪ੍ਰਵੇਸ਼ ਕਰਦੀ ਹੈ। ਜਦੋਂ ਸਵਿਤਰਾ ਦੀ ਉੱਨੀ ਜੁਲਾਈ ਉੱਨੀ ਸੌ ਪਚਾਸੀ ਨੂੰ ਮੌਤ ਹੁੰਦੀ ਹੈ ਤਾਂ ਉਸ ਤੋਂ ਤਕਰੀਬਨ ਪੰਤਾਲੀ ਮਿੰਟਾਂ ਬਾਅਦ ਸ਼ਿਵਾ ਦੀ ਆਤਮਾ ਉਸ ਦੇ ਵਿੱਚ ਪ੍ਰਵੇਸ਼ ਕਰਦੀ ਹੈ। ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਇਹ ਦੁਨੀਆ ਦੀ ਪਹਿਲੀ ਅਜਿਹੀ ਘਟਨਾ ਆ ਜਿਸ ਨੂੰ ਵਿਗਿਆਨੀਆਂ ਨੇ ਵੀ ਮੰਨਿਆ ਹੈ ਜੋ ਪੁਨਰ ਜਨਮ ਦੇ ਨਾਲ ਜੁੜੀ ਹੋਈ ਹੈ। ਜਦੋਂ ਤੁਸੀਂ ਗੂਗਲ ਦੇ ਉੱਤੇ ਸਰਚ ਕਰੋਗੇ ਤਾਂ ਤੁਹਾਨੂੰ ਇਹ ਘਟਨਾ ਮਿਲ ਜਾਏਗੀ। ਜੇਕਰ ਤੁਸੀਂ ਗੂਗਲ ਦੇ ਉੱਤੇ ਲਿਖਦੇ ਹੋ ਸ਼ਿਵਾ ਤੇ ਸਵਿਤਰਾ ਦੀ ਕਹਾਣੀ, ਤਾਂ ਤੁਹਾਨੂੰ ਇਸ ਘਟਨਾ ਬਾਰੇ ਪੂਰੀ ਜਾਣਕਾਰੀ ਮਿਲ ਜਾਵੇਗੀ ਤੇ ਅੰਗਰੇਜ਼ੀ ਤੇ ਹਿੰਦੀ ਦੇ ਵੱਡੇ ਵੱਡੇ ਅਖਬਾਰਾਂ ਨੇ ਇਸ ਨੂੰ ਕਵਰ ਕੀਤਾ ਆ। ਦੋਸਤੋ, ਜੇਕਰ ਤੁਸੀਂ ਵੀ ਕੋਈ ਪੁਨਰ ਜਨਮ ਬਾਰੇ ਕੋਈ ਕਹਾਣੀ ਜਾਣਦੇ ਹੋ ਤਾਂ ਸਾਡੇ ਨਾਲ ਥੱਲੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਸੀਂ ਰਿਸਰਚ ਕਰਨ ਤੋਂ ਬਾਅਦ ਉਹ ਕਹਾਣੀ ਜ਼ਰੂਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ ਤੇ ਅਜਿਹੀਆਂ ਹੋਰ ਕਹਾਣੀਆਂ ਦੇ ਲਈ ਤੁਸੀਂ ਸਾਡੇ YouTube channel R D production ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ।